ਅੱਜ 8 ਸਾਲ ਹੈ, 9 ਸਾਲ ਦਾ ਹੋ ਜਾਏਗਾ। ਉਹਨੂੰ DMD ਹੈ, ਇਹ ਡੁਸ਼ੈਨ ਮਸਕੂਲਰ ਡਿਸਟ੍ਰੋਫੀ ਹੁੰਦੀ ਹੈ, ਇੱਕ ਜੈਨੇਟਿਕ ਡਿਜ਼ੀਜ਼ ਹੈ। ਇਹ 3000 ਬੱਚਿਆਂ ਚੋਂ ਕਿਸੇ ਇੱਕ ਨੂੰ ਹੁੰਦੀ ਹੈ। ਇਹਦੇ 'ਚ ਬਹੁਤ ਵੈਰਾਈਟੀਆਂ ਨੇ ਤੇ ਮੇਰੇ ਬੇਟੇ ਦੀ ਜਿਹੜੀ ਐਗਜ਼ੌਨ ਸਕਿਪਿੰਗ ਹੈ, ਉਹ 3 ਤੋਂ ਲੈ ਕੇ 7 ਹੈ। ਇਹਦੇ 'ਚ ਜਿੱਦਾਂ ਕੋਈ ਬੱਚਾ ਨਿੱਕਾ ਹੁੰਦਾ, ਉਦੋਂ ਤੋਂ ਹੀ ਇਹਨੂੰ ਸਿੰਪਟਮਸ ਵਿਖਾਈ ਦਿੰਦੇ, ਜਿੱਦਾਂ ਉਹਨਾਂ ਤੁਰਨਾ ਬਹੁਤ ਔਖਾ ਜਿਹਾ ਹੋ ਜਾਂਦਾ ਆ ਤੇ ਜਿੱਦਾਂ ਉਹ ਜਦੋਂ ਭੱਜ ਨੱਠ ਨਹੀਂ ਕਰ ਪਾਉਂਦਾ ਜਿੱਦਾਂ ਨੋਰਮਲ ਬੱਚੇ ਹੁੰਦੇ ਉਹਨਾਂ ਨਾਲ। ਤੇ ਉਹਦਾ ਜਦੋਂ ਜਿੱਦਾਂ ਜਿੱਦਾਂ ਵਾਧੇ ਪੈਂਦਾ ਆ, ਉਹਦੀ ਵੀਕਨੈਸ ਹੋ ਜਾਂਦੀ ਹੈ, ਸਭ ਕੁਝ ਖਤਮ ਹੋ ਜਾਂਦਾ।
ਹੁਣ ਜਿਹੜਾ ਇਲਾਜ ਇਹਦਾ ਵਾ, ਉਹ ਕਿੱਥੋਂ ਚੱਲਦਾ ਪਿਆ?
ਇਹ ਏਮਸ ਤੋਂ ਚੱਲਦਾ ਪਿਆ ਤੇ ਆਪਣੇ ਮੇਰੇ ਹਸਬੈਂਡ ਆਰਮੀ 'ਚ ਹੈ। ਆਰਮੀ ਦਾ ਸਭ ਤੋਂ ਵੱਡਾ ਹਸਪੀਟਲ ਹੈ RNR, ਤੇ ਉੱਥੋਂ ਤੇ ਏਮਸ ਤੋਂ ਸਾਨੂੰ ਪ੍ਰਿਸਕ੍ਰਿਪਸ਼ਨ ਮਿਲਿਆ ਕਿ ਇਹਦਾ treatment ਹੈਗਾ ਆ। ਕਿਸੇ 1 ਕਰੋੜ 'ਚੋਂ ਇੱਕ ਬੱਚੇ ਨੂੰ ਇਹ treatment ਨਸੀਬ ਹੁੰਦਾ ਹੈ ਤੇ ਆਹ treatment ਵਿਦ ਪ੍ਰੋਪਰ ਡਾਕੂਮੈਂਟੇਸ਼ਨ, ਨਾਲੇ ਸਾਰੇ ਜਿੰਨੇ ਵੀ ਆਪਣੇ ਆਲ ਓਵਰ ਇੰਡੀਆ ਦੇ ਜਿੰਨੇ ਵੀ ਵੱਡੇ ਜਿੰਨੇ ਆਪਣੇ ਡਾਕਟਰਸ ਹੁੰਦੇ, ਉਹਨਾਂ ਦੇ ਸਟੈਂਪ, ਸਾਈਨ ਸਭ ਕੁਝ ਹੈਗੇ ਇਹਦੇ 'ਚ। ਤੇ ਇਹਦੇ 'ਚ ਸਭ ਕੁਝ ਮੈਂਸ਼ਨ ਕੀਤਾ ਗਿਆ ਹੈ ਕਿ ਕਿੱਦਾਂ ਕਿੰਨੇ ਰੁਪਏ ਲੱਗਣਗੇ। ਆ 3.2 ਮਿਲੀਅਨ US dollar ਹੈ, ਇਹਦਾ ਮਤਲਬ ਹੈ 27 ਕਰੋੜ। ਇਹ ਵਨ ਟਾਈਮ treatment ਹੈ ਜੈਨੇਟਿਕ ਦਾ। ਇਹ 27 ਕਰੋੜ ਨਾਲ ਇਹ ਬੱਚੇ ਦੀ ਜ਼ਿੰਦਗੀ ਹੋਰ ਅੱਗੇ ਵੱਧ ਸਕਦੀ ਹੈ ਤੇ ਇਹਨੂੰ ਇੱਕੋ ਟਾਈਮ 'ਚ ਸਾਰਾ ਬੈਨੀਫਿਟ ਮਿਲ ਸਕਦਾ ਹੈ। ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਜਿੱਦਾਂ ਮੇਰੇ ਹਸਬੈਂਡ ਆਰਮੀ 'ਚ ਆ ਤੇ ਇੱਕ ਜਵਾਨ, ਮੇਰੇ ਸਾਰੀ ਪੀੜ੍ਹੀ, ਮੇਰੇ ਸਹੁਰਾ ਸਾਹਿਬ ਵੀ ਆਰਮੀ 'ਚ ਸੀ, ਸਾਡੀ ਚਾਰ ਪੀੜ੍ਹੀਆਂ ਤੋਂ ਸਾਰੇ ਸੇਵਾ ਕਰ ਰਹੇ ਇਸ ਦੇਸ਼ ਦੀ। ਤੇ ਹੁਣ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇੱਕੋ ਹੀ ਬੇਨਤੀ ਕਰਦੀ ਹਾਂ ਕਿ ਜਿੰਨਾ ਹੋ ਸਕੇ ਮੇਰੇ ਬੱਚੇ ਦੀ ਹੈਲਪ ਕਰੋ, ਜਿੰਨਾ ਹੋ ਸਕੇ। ਆਪਾਂ ਇਹਦੀ ਕਰਾਊਡ ਫੰਡਿੰਗ ਸਟਾਰਟ ਕਰਾਈ ਹੈ, ਜਿਹੜਾ ਮੈਂ ਸਾਰਿਆਂ ਨੂੰ ਦੱਸ ਦੂੰਗੀ, ਉਹ ਇੰਪੈਕਟ ਗੁਰੂ ਤੋਂ ਹੈ। ਤੇ ਜਿੰਨਾ ਕੋਈ ਕਿੰਨੇ ਵੀ ਦਾਨ ਕਰਦਾ ਹੈ, ਕਿੰਨੇ ਵੀ ਪਾਉਂਦਾ ਮੇਰੇ ਬੱਚੇ ਦੀ ਜ਼ਿੰਦਗੀ ਲਈ, ਉਹ ਮੇਰੇ ਲਈ ਬਹੁਤ ਹੈ। ਤੇ ਜਿੰਨਾ ਹੋ ਸਕੇ ਉਹਨੂੰ ਸ਼ੇਅਰ ਕਰੋ ਕਿ ਜਿੰਨਾ ਛੇਤੀ ਹੋ ਸਕੇ ਮੇਰੇ ਬੱਚੇ ਦਾ treatment ਸਟਾਰਟ ਹੋ ਸਕੇ। ਸਾਨੂੰ ਆਹ ਫਰਵਰੀ ਤੱਕ ਦਾ ਟਾਈਮ ਮਿਲਿਆ ਹੋਇਆ ਹੈ ਕਿ ਅਸੀਂ ਇਹ ਪੈਸਾ ਜਿੰਨੀ ਛੇਤੀ ਹੋ ਸਕੇ ਕਲੈਕਟ ਕਰਨ। ਤੇ ਪਲੀਜ਼ ਸਾਰੀ ਦੁਨੀਆ ਤੋਂ, ਆਪਣੇ ਸਾਰੇ ਭਾਈਆਂ ਤੋਂ, ਮੇਰਾ ਭੈਣਾਂ ਤੋਂ, ਸਭ ਤੋਂ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਮੇਰੇ ਬੱਚੇ ਦੀ ਹੈਲਪ ਕਰਨ ਤੇ ਜਿੰਨਾ ਹੋ ਸਕੇ ਪੈਸਾ ਪਾਉਣ ਛੇਤੀ ਛੇਤੀ ਮੈਂ ਆਪਣੇ ਬੱਚੇ, ਕਿਉਂਕਿ ਮੈਂ ਇੱਕ ਮਾਂ ਆ ਤੇ ਸਾਰਿਆਂ ਨੂੰ ਪਤਾ ਹੈ ਕਿ ਮਾਂ ਲਈ ਆਪਣੇ ਬੱਚੇ ਤੋਂ ਵੱਧ ਕੁਛ ਨਹੀਂ ਹੁੰਦਾ ਜ਼ਿੰਦਗੀ 'ਚ। ਮੈਂ ਬਸ ਇਹੀ ਚਾਹੁੰਦੀ ਹਾਂ ਕਿ ਆਪਣੇ ਭਾਈ ਸਾਰੇ ਮੈਨੂੰ ਹੈਲਪ ਕਰਨ ਤੇ ਜਿੰਨੀ ਛੇਤੀ ਹੋ ਸਕੇ ਮੈਂ ਉਹਦਾ treatment ਸਟਾਰਟ ਕਰਾ ਸਕਾਂ।
ਫੌਜ ਵਿੱਚ ਡਿਊਟੀ ਕਰ ਰਹੇ ਫੌਜੀ ਦੀ ਪਤਨੀ ਨੇ ਆਪਣੇ ਬੱਚੇ ਦੇ ਇਲਾਜ ਲਈ ਲਗਾਈ ਮਦਦ ਦੀ ਗੁਹਾਰ। ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਾਡੇ ਪਰਿਵਾਰ ਦੀ ਚੌਥੀ ਪੀੜ੍ਹੀ ਹੈ ਜੋ ਕਿ ਦੇਸ਼ ਦੀ ਸੇਵਾ ਕਰ ਰਹੀ ਹੈ ਅਤੇ ਮੇਰੇ ਪਤੀ ਵੀ ਫੌਜ ਦੇ ਵਿੱਚ ਡਿਊਟੀ ਕਰ ਰਹੇ ਨੇ।
ਇਸ ਮੌਕੇ ਤੇ ਫੌਜੀ ਦੀ ਪਤਨੀ ਨੇ ਦੱਸਿਆ ਕਿ ਉਸ ਦੇ ਬੱਚੇ ਨੂੰ ਇੱਕ ਐਸੀ ਬਿਮਾਰੀ ਲੱਗੀ ਹੈ ਜਿਸ ਦਾ ਇਲਾਜ ਇਸ ਦੇਸ਼ ਵਿੱਚ ਉਪਲਬਧ ਨਹੀਂ ਹੈ। ਇਸ ਲਈ ਅਮਰੀਕਾ ਵਿੱਚ ਇਸ ਦਾ ਇਲਾਜ ਹੋਣਾ ਹੈ, ਜਿਸ ਦੇ ਲਈ ਉਹਨਾਂ ਨੂੰ 27 ਕਰੋੜ ਰੁਪਏ ਦਾ ਬਜਟ ਦੱਸਿਆ ਗਿਆ ਹੈ, ਜੋ ਕਿ ਉਹਨਾਂ ਕੋਲ ਨਹੀਂ ਹੈ। ਇਸ ਲਈ ਫੌਜੀ ਦੀ ਪਤਨੀ ਨੇ ਸਾਰੇ ਦੇਸ਼ ਵਾਸੀਆਂ ਤੋਂ ਬੇਨਤੀ ਕੀਤੀ ਹੈ ਕਿ ਉਹਨਾਂ ਦੀ ਮਦਦ ਜਲਦ ਤੋਂ ਜਲਦ ਕੀਤੀ ਜਾਵੇ ਤਾਂ ਜੋ ਉਹਨਾਂ ਦੇ ਬੱਚੇ ਦੀ ਜਾਨ ਬਚ ਸਕੇ।
ਬੇਟੇ ਦਾ ਨਾਮ ਮੇਰੇ ਇਸ਼ਮੀਤ ਸਿੰਘ ਆ, ਜਿਹੜਾ ਅਕਾਊਂਟ ਹੈ ਉਹ ਇਸੇ ਦੇ ਨਾਂ ਤੇ ਬਣਿਆ ਹੋਇਆ ਹੈ।
ਕੀ ਗੱਲ ਹੋਈ ਹੈ ਜੀ ਬੱਚੇ ਨੂੰ?
ਬੱਚੇ ਦਾ ਜਦੋਂ ਇਹ 4-5 ਸਾਲ ਦਾ ਸੀ, ਉਦੋਂ ਆਪਾਂ ਨੂੰ ਸਿੰਪਟਮ ਦਿਖਾਈ ਦਿੱਤੇ ਸੀ ਕਿ ਇਹ ਤੁਰਨ ਨੂੰ ਕਹਿੰਦਾ ਸੀ, ਮੰਮਾ ਮੈਂ ਥੱਕ ਗਿਆ, ਮੇਰੇ ਤੋਂ ਤੁਰਿਆ ਨਹੀਂ ਜਾ ਰਿਹਾ ਜਾਂ ਮੈਨੂੰ ਚੁੱਕ ਲਓ। ਤੇ ਜਦੋਂ ਆਪਾਂ ਨੂੰ ਇੱਦਾਂ ਦੀ ਕੋਈ ਗੱਲ ਪਤਾ ਲੱਗਦੀ ਸੀ ਤੇ ਆਪਾਂ ਡਾਕਟਰ ਨੂੰ ਕੰਸਰਨ ਕੀਤਾ, ਉਹਨਾਂ ਨੇ ਇਹਨੂੰ ਟਰੀਟ ਕੀਤਾ, ਦੇਖਿਆ ਤੇ ਉਸ ਤੋਂ ਬਾਅਦ ਸਾਨੂੰ ਦੱਸਿਆ ਕਿ ਉਹਨਾਂ ਨੂੰ ਕੁਝ ਸ਼ੱਕ ਹੋ ਰਿਹਾ ਹੈ ਬਿਮਾਰੀ ਦਾ, ਉਹ ਕੁਝ ਟੈਸਟ ਕਰਾਉਣਾ ਚਾਹੁੰਦੇ ਨੇ। ਉਹਨਾਂ ਨੇ ਜਦੋਂ ਟੈਸਟ ਕਰਾਏ ਤੇ ਪਤਾ ਲੱਗਿਆ ਕਿ ਇਹਨੂੰ DMD ਹੈ, ਡੁਸ਼ੈਨ ਮਸਕੂਲਰ ਡਿਸਟ੍ਰੋਫੀ, ਜਿਹੜਾ ਆਪਣੇ 3000 ਬੱਚਿਆਂ ਚੋਂ ਕਿਸੇ ਇੱਕ ਬੱਚੇ ਨੂੰ ਆਉਂਦੀ ਹੈ ਤੇ ਇਹ ਹਰ ਬੱਚੇ ਚੋਂ ਵੱਖਰੀ ਵੱਖਰੀ ਹੁੰਦੀ ਹੈ। ਕਿਸੇ ਬੱਚੇ ਦੇ ਸਿੰਪਟਮਸ ਵੱਖਰੇ ਹੁੰਦੇ ਤੇ ਕਿਸੇ ਬੱਚੇ ਦੇ ਵੱਖਰੇ ਸਿੰਪਟਮਸ ਹੁੰਦੇ ਆ। ਤੇ ਜਦੋਂ ਮੈਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਜੇ ਬਹੁਤਾ ਜਾਣਕਾਰੀ ਲੈਣਾ ਚਾਹੁੰਦੇ ਹੋ ਤੇ ਤੁਸੀਂ ਦਿੱਲੀ ਚੱਲ ਜਾਓ, ਉੱਥੇ ਏਮਸ ਚੱਲ ਜਿਓ। ਮੇਰੇ ਹਸਬੈਂਡ ਆਰਮੀ 'ਚ ਹੈਗੇ ਆ ਤੇ ਉਹਦੇ ਕਰਕੇ ਸਾਨੂੰ ਆਰਮੀ ਹਸਪੀਟਲ ਵੱਲੋਂ ਵੀ ਬਹੁਤ ਹੈਲਪ ਮਿਲੀ, ਕਿਉਂਕਿ ਉਹਨਾਂ ਨੇ ਮੇਰੇ ਹਸਬੈਂਡ ਨੂੰ ਉੱਥੇ ਹੀ ਪੋਸਟਿੰਗ ਦੇ ਦਿੱਤੀ ਦਿੱਲੀ, ਤਾਂ ਕਿ ਦਿੱਲੀ ਰਹਿ ਕਰ ਆਪਾਂ ਇਹਦਾ treatment ਦੇ ਬਾਰੇ ਸਾਰੀ ਨੌਲੇਜ ਲੈ ਸਕਣ। ਜਦੋਂ ਆਪਾਂ ਦਿੱਲੀ ਗਏ, ਆਪਾਂ ਏਮਸ ਗਏ, ਉੱਥੇ ਸਾਨੂੰ ਪਤਾ ਲੱਗਿਆ ਕਿ ਇਹਦਾ ਜਿਹੜਾ ਬਿਮਾਰੀ ਹੈ ਉਹਦਾ ਕੋਈ ਇਲਾਜ ਨਹੀਂ ਹੈਗਾ, ਇਹ ਲਾ ਇਲਾਜ ਹੈ। ਪਰ ਫਿਰ ਵੀ ਆਪਾਂ ਉਮੀਦ ਨਹੀਂ ਛੱਡੀ, ਇਹਦੀ ਫਿਜ਼ੀਓਥੈਰੇਪੀ ਲਗਾਤਾਰ ਕਰਾਉਂਦੇ ਰਹੇ, ਇੱਕ ਦਿਨ ਵੀ ਨਾਗਾ ਨਾ ਕਰਕੇ ਇਹਦਾ ਹਰ ਕੰਮ ਇਹਦੇ ਲਈ ਕਰਾਇਆ। ਔਰ ਕੁਛ ਟਾਈਮ ਪਹਿਲਾਂ ਹੀ ਜਦੋਂ ਮੈਨੂੰ, ਕਿਉਂਕਿ ਮੈਂ ਥੋੜ੍ਹਾ ਬਹੁਤ ਇਹਦੇ ਬਾਰੇ ਸਰਚ ਕਰਦੀ ਰਹੀ, ਇਹਦੀ ਨੌਲੇਜ ਲਿਆਂਦੀ ਰਹੀ, ਤੇ ਮੈਨੂੰ ਪਤਾ ਲੱਗਿਆ ਕਿ ਆਹ ਬਿਮਾਰੀ ਜਿਹੜੀ ਹੈ ਉਹਦਾ ਇੱਕ treatment ਆਇਆ ਹੋਇਆ ਹੈ, ਜਿਹਨੂੰ ਆਪਾਂ ਜੈਨੇਟਿਕ treatment ਆਉਂਦੇ ਹਾਂ ਕ੍ਰਿਸਪ 9 ਕਰਕੇ, ਤੇ ਉਹ ਵਨ ਟਾਈਮ treatment ਹੈ। ਜਦੋਂ ਮੈਂ ਡਾਕਟਰਸ ਨਾਲ ਕੰਸਰਨ ਕੀਤਾ ਤੇ ਉਹ ਮੈਡਮ ਜਿਹੜੇ ਡਾਕਟਰ ਗੁਲਾਟੀ ਹੈਗੇ, ਉਹ ਏਮਸ ਦੇ ਸਭ ਤੋਂ ਵੱਡੇ ਨਿਊਰੋਲੋਜਿਸਟ ਹੈਗੇ। ਉਹਨਾਂ ਨੇ ਸਾਨੂੰ ਦੱਸਿਆ ਕਿ ਹਾਂ ਇਹ treatment ਹੈਗਾ, ਬਟ ਇਹ ਤੁਹਾਡੇ ਬੱਚੇ 'ਚ ਕਾਰਗਰ ਹੈਗਾ ਕਿ ਨਹੀਂ, ਇਹ ਆਪਾਂ ਹੁਣ ਨਹੀਂ ਕਹਿ ਸਕਦੇ। ਉਹਨਾਂ ਨੇ ਮੇਰੇ ਬੱਚੇ ਦੇ ਡਾਕੂਮੈਂਟੇਸ਼ਨ ਲੈ ਕੇ ਇਹਦਾ treatment ਦੇ ਬਾਰੇ ਪਤਾ ਕੀਤਾ, ਫਿਰ ਪਤਾ ਲੱਗਿਆ ਕਿ ਕਰੋੜਾਂ 'ਚ ਕੋਈ ਬੱਚਾ ਹੈਗਾ ਆ ਜਿਹਦਾ ਇਹ treatment ਹੋ ਸਕਦਾ। ਬਟ ਜਦੋਂ ਉਹਨਾਂ ਨੇ ਇਹਦਾ ਪੈਸਾ ਤੇ ਖਰਚਾ ਦੱਸਿਆ ਤੇ ਉਹ ਸਾਡੀ ਪਹੁੰਚ ਤੋਂ ਬਹੁਤ ਬਾਹਰ ਸੀ। 3.9 ਮਿਲੀਅਨ US dollar ਦਾ ਇਹਦਾ ਖਰਚਾ ਹੈ। ਅਗਰ ਆਪਾਂ ਇੰਡੀਅਨ ਕਰੰਸੀ ਦੀ ਗੱਲ ਕਰਦੇ ਹਾਂ ਤੇ ਇਹ 27 ਕਰੋੜ ਦੇ ਲਗਭਗ ਹੈਗਾ ਆ। ਇਹ treatment ਦਾ ਸਾਰਾ ਕੁੱਲ ਮਿਲਾ ਕੇ ਖਰਚਾ 27 ਕਰੋੜ ਹੈਗਾ।
ਤੇ ਹੁਣ ਆਪਾਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ 27 ਕਰੋੜ ਬਹੁਤ ਵੱਡੀ ਚੀਜ਼ ਆ। ਜਦੋਂ ਮੈਨੂੰ ਆਸ ਉਮੀਦ ਮਿਲ ਗਈ ਹੈ ਕਿ ਮੇਰਾ ਬੱਚਾ ਠੀਕ ਹੋ ਸਕਦਾ ਹੈ, ਤੇ ਮੈਂ ਪੈਸਿਆਂ ਕਰਕੇ ਆਪਣੇ ਬੱਚੇ ਦਾ ਇਲਾਜ ਬੰਦ ਨਹੀਂ ਕਰਾਉਣਾ ਚਾਹੁੰਦੀ। ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਜਿੰਨਾ ਹੋ ਸਕੇ ਵੱਧ ਤੋਂ ਵੱਧ ਮੈਨੂੰ ਸਪੋਰਟ ਕਰਨ ਤੇ ਮੇਰੇ ਬੱਚੇ ਲਈ ਫੰਡ ਇਕੱਠਾ ਕਰਨ 'ਚ ਮੇਰੀ ਹੈਲਪ ਕਰਨ। ਤੇ ਮੈਂ ਇੰਪੈਕਟ ਗੁਰੂ ਤੇ ਇਹਦਾ ਇੱਕ ਅਕਾਊਂਟ ਬਣਾਇਆ ਜਿਹੜਾ ਕਰਾਊਡ ਫੰਡਿੰਗ ਲਈ ਹੁੰਦਾ ਆ। ਉਹਦੇ ਵਿੱਚ ਸਾਰੇ ਇਹਦੇ ਡਿਟੇਲਸ, ਇਹਦਾ ਨਾਂ, ਇਹਦਾ ਅਕਾਊਂਟ, ਸਭ ਕੁਝ ਮੈਂਸ਼ਨ ਹੈ। ਇਹਦੇ ਡਾਕੂਮੈਂਟਸ, ਇਹਦੀ ਕਿੱਥੇ ਜਾਣਾ ਆ, ਕਿੰਨੇ ਦਾ ਇੰਜੈਕਸ਼ਨ ਹੈ, ਕਿਹੜਾ ਹੈ, ਸਭ ਕੁਝ ਉਹ 'ਚ ਸਭ ਕੁਝ ਦੱਸਿਆ ਗਿਆ ਆ। ਤੇ ਹੱਥ ਜੋੜ ਕੇ ਬੇਨਤੀ ਹੈ, ਜਿੰਨਾ ਹੋ ਸਕੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਵੀ ਕਰੋ, ਲੋਕਾਂ ਨੂੰ ਦੱਸੋ ਤੇ ਜਿੰਨਾ ਹੋ ਸਕੇ ਇਹਦੇ ਬਾਰੇ ਦੱਸ ਕੇ ਮੇਰਾ ਫੰਡ ਜਿੰਨਾ ਛੇਤੀ ਹੋ ਸਕੇ, ਕਿਉਂਕਿ ਮੇਰੇ ਕੋਲ ਟਾਈਮ ਬਹੁਤ ਘੱਟ ਆ ਤੇ ਮੈਂ ਆਪਣਾ ਬੱਚੇ ਦਾ treatment ਜਿੰਨਾ ਹੋ ਸਕੇ ਛੇਤੀ ਤਿਆਰ ਕਰਾਉਣਾ ਚਾਹੁੰਦੀ ਹਾਂ।
ਮੇਰਾ ਨਾਮ ਸੂਬੇਦਾਰ ਹੀਰਾ ਸਿੰਘ।
ਹਾਂਜੀ, ਕੀ ਕਰ ਰਹੇ ਹੋ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਆਈ ਦਾ ਸਵਾਗਤ ਕਰਦਾ। ਸਤਿ ਸ਼੍ਰੀ ਅਕਾਲ। ਮੇਰੇ ਪੋਤਰੇ ਨੂੰ ਕੋਈ 4 ਕੁ ਸਾਲ ਤੋਂ ਇਹ ਨਾਮੁਰਾਦ ਬਿਮਾਰੀ, ਜੋ ਕਿ DMD ਦਾ ਬਿਮਾਰੀ ਦੱਸੀ ਗਈ ਹੈ, ਔਰ ਮੇਰੇ ਬੇਟੇ ਨੇ ਔਰ ਮੇਰੀ ਬਹੂ ਨੇ ਇਹਦੇ ਬਾਰੇ ਬਹੁਤ ਹੀ ਆਪਣੇ ਬੱਚੇ ਬਾਰੇ ਭੱਜ ਦੌੜ ਕੀਤੀ ਹੈ। ਆਰਮੀ ਦੇ ਵਿੱਚ ਬੇਸ ਹਸਪੀਟਲ ਏਮਸ ਦੇ ਵਿੱਚ ਇਹਦਾ ਇਲਾਜ ਕਰਵਾਇਆ ਔਰ ਉਹਦੇ ਵਿੱਚ ਇਹਦਾ ਇਲਾਜ ਸਕਸੈਸਫੁਲ ਨਹੀਂ ਹੈ। ਉਹਨਾਂ ਨੇ ਇਹ ਦੱਸਿਆ ਵੀ ਇਹਦਾ ਇਲਾਜ ਜਿਹੜਾ ਅਮਰੀਕਾ ਦੇ ਵਿੱਚ ਹੈ। ਅਮਰੀਕਾ ਦੇ ਵਿੱਚ ਇਲਾਜ ਹੋਣ ਕਾਰਨ ਉਹਨਾਂ ਨੇ ਇਹਦਾ ਬਜਟ ਸਾਨੂੰ ਕੋਈ ਕਮ ਸੇ ਕਮ 3.2 ਮਿਲੀਅਨ ਡਾਲਰ ਵਿਦ ਡਾਕੂਮੈਂਟਸ ਦੇ ਨਾਲ ਸਾਨੂੰ ਦੱਸਿਆ, ਕਿਉਂਕਿ ਇਸ ਬੱਚੇ ਦਾ ਡਾਕੂਮੈਂਟ ਸਾਰੇ ਏਮਸ ਨੇ ਬਣੇ ਹੋਏ ਆ ਔਰ ਉਹਦਾ ਕੋਈ ਇੰਡੀਅਨ ਕਰੰਸੀ ਦੇ ਵਿੱਚ ਲਗਭਗ ਕੋਈ 27 ਕਰੋੜ ਰੁਪਈਆ, ਜੋ ਕਿ ਸਾਡੇ ਬਜਟ ਤੋਂ ਬਾਹਰ ਹੈ। ਅਸੀਂ ਇੱਕ ਮੀਡੀਅਮ ਪਰਿਵਾਰ ਦੇ ਨਾਲ ਸੰਬੰਧਿਤ ਹਾਂ, ਕਿਉਂਕਿ ਸਾਡਾ ਪਰਿਵਾਰ ਤਿੰਨ ਪੀੜ੍ਹੀਆਂ ਤੋਂ ਦੇਸ਼ ਦੀ ਸੇਵਾ ਕਰ ਰਿਹਾ। ਅਸੀਂ ਸਾਰੇ ਦੇਸ਼ ਵਾਸੀਆਂ ਤੋਂ, ਪ੍ਰਧਾਨ ਮੰਤਰੀ ਸਾਹਿਬ ਤੋਂ, ਗ੍ਰਹਿ ਮੰਤਰੀ ਸਾਹਿਬ ਤੋਂ, ਆਪਣੇ ਡਿਫੈਂਸ ਮਿਨਿਸਟਰ ਤੋਂ ਔਰ ਹੈਲਥ ਮਿਨਿਸਟਰ ਤੋਂ, ਈਵਨ ਪੰਜਾਬ ਦੇ CM ਤੋਂ ਔਰ ਹੈਲਥ ਮਿਨਿਸਟਰ ਤੋਂ ਇਹੋ ਗੁਹਾਰ ਲਾਉਂਦੇ ਹਾਂ ਕਿ ਸਾਡੇ ਬੱਚੇ ਦੀ ਮਦਦ ਕੀਤੀ ਜਾਵੇ। ਔਰ ਦੇਸ਼ ਵਾਸੀਆਂ ਨੂੰ ਵੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਬੱਚੇ ਵਾਸਤੇ ਕ੍ਰਾਸ ਫੰਡਿੰਗ, ਜੋ ਕਿ ਇਹਦਾ ਇੰਪੈਕਟ ਗੁਰੂ ਤੋਂ ਅਕਾਊਂਟ ਖੁੱਲ੍ਹਿਆ, ਉਹ ਲਗਾਤਾਰ ਆ ਰਿਹਾ, ਇਹਦੇ ਪੈਸਾ ਆ ਰਿਹਾ, ਜੋ ਕਿ ਕੱਲ੍ਹ ਹੀ ਅਜੇ ਇਹਦਾ ਅਕਾਊਂਟ ਓਪਨ ਹੋਇਆ, ਜਿਹਦੇ ਵਿੱਚ ਬਹੁਤ ਵੀਰਾਂ ਨੇ ਮਦਦ ਕੀਤੀ ਆ, ਫੌਜੀ ਵੀਰਾਂ ਨੇ, ਅਫਸਰ ਸਾਹਿਬਾਨਾਂ ਨੇ, ਮੇਰੇ ਜੋ ਨਾਲ ਅਧਿਕਾਰੀ ਰਹੇ ਆ, ਉਹਨਾਂ ਨਾਲ ਮੈਂ ਗੱਲ ਕੀਤੀ। ਉਹਨਾਂ ਨੇ ਬਹੁਤ ਮੇਰਾ ਸਹਿਯੋਗ ਕੀਤਾ ਔਰ ਜ਼ਿਆਦਾ ਤੋਂ ਜ਼ਿਆਦਾ ਫੰਡਿੰਗ ਕੀਤੀ ਹੈ। ਔਰ ਮੈਂ ਆਪਣੇ ਦੇਸ਼ ਵਾਸੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਮੇਰੇ ਪੋਤੇ ਵਾਸਤੇ ਵੱਧ ਤੋਂ ਵੱਧ ਫੰਡ, ਪੈਸਾ ਦੇਣ ਤਾਂ ਕਿ ਮੇਰੇ ਬੱਚੇ ਦੀ ਜ਼ਿੰਦਗੀ ਬਚ ਸਕੇ।